ਜੀ ਸਰਦਾਰ ਗੁਰਪ੍ਰੀਤ ਸਿੰਘ ਪੁਲਿਸ ਦੇ ਹੁਕਮਾਂ ਦੇ ਮੁਤਾਬਿਕ ਸ਼ਹਿਰ ਦੇ ਵਿੱਚ ਵਕਫ ਵਕ ਪੁਆਇੰਟਾਂ ਦੇ ਨਾਕਾਬੰਦੀ ਕੀਤੀ ਜਾਂਦੀ ਹੈ ਸਾਡਾ ਨਾਕਾ ਠਾਣਾ ਗੰਜੀਦਾ ਵਿਨੋ ਦਾ ਸਟਾਰਬਕ ਦੇ ਵਿੱਚ ਨਾਕਾ ਲੱਗਾ ਹੋਇਆ ਸੀ ਡਿਊਰਿੰਗ ਨਾਕਾਬੰਦੀ ਐਸਐਸਓ ਸਾਹਿਬ ਨੇ ਇੱਕ ਮੋਟਰਸਾਈਕਲ ਰੁਕਿਆ ਜਿਹੜਾ ਤਸਦੀਕ ਕਰਨ ਤੇ ਪਾਇਆ ਗਿਆ ਕਿ ਇਹ ਚੋਰੀ ਦਾ ਕੀਤਾ ਹੋਇਆ ਹੈ ਫਿਰ ਦੋਸ਼ੀ ਜਿਹੜਾ ਦਿਲਬਖ ਸਿੰਘ ਹੈਗਾ ਪਿੰਡ ਕਣਿਆਲ ਦਾ ਰਹਿਣ ਵਾਲਾ ਤਹਿਸੀਲ ਅਜਨਾਲਾ ਦਾ ਰਹਿਣ ਵਾਲਾ ਉਹਨੂੰ ਜੋ ਪ੍ਰੋਪਰ ਆਪਾਂ ਵੈਰੀਫਾਈ ਵੈਰੀਫਿਕੇਸ਼ਨ ਕੀਤੀ ਤੇ ਇਹਦੀ ਪੁਸ਼ਗੈਜ ਦੇ ਵਿੱਚ ਅਸੀਂ ਮੋਟਰਸਾਈਕਲ ਇੱਕ ਹੋਰ ਰਿਕਵਰ ਕਰ ਲਿਆ ਇਸ ਸਬੰਧ ਵਿੱਚ ਅਸੀਂ ਫਿਰ ਐਫ ਆਈ ਆਰ ਨੰਬਰ 1 ਮਿਤੀ ਮਿਤੀ 8125 ਅੰਡਰ ਸੈਕਸ਼ਨ 302 ਤੇਨ 2 ਤੇਨ 2 17 2 ਅਸੀਂ ਥਾਣਾ ਰਜੇਗੁਰੂ ਵਿਖੇ ਦਰਜ ਕੀਤੀ ਹੈਗੀ ਤੇ ਇਹਦੀ ਪ੍ਰੋਪਰ ਅਹੀਂ ਇਨਵੈਸਟੀਗੇਸ਼ਨ ਦੇ ਵਿੱਚ ਬੜੀ ਡੀਪਲੀ ਜਾਂਦੇ ਹੋਏ ਟੋਟਲ ਹੁਣ ਤੱਕ ਅਸੀਂ 6 ਵਾਈਕਲ ਰਿਕਵਰ ਕਰ ਲਏ ਸਾਨੂੰ ਉਮੀਦ ਹੈ ਕਿ ਅਸੀਂ ਹੋਰ ਵੀ ਵਾਈਕਲ ਰਿਕਵਰ ਕਰਾਂਗੇ ਅਸੀਂ ਤੁਹਾਡੇ ਤੁਹਾਡੇ ਮੀਡੀਆ ਦੇ ਥਰੂ ਅਸੀਂ ਇਹ ਵੀ ਗੱਲ ਤਾਂ ਰੋਜ਼ ਕਿੰਨੇ ਬੋਲਨੇ ਆ ਕਿ ਜਿਹੜੇ ਮਾਰੇ ਹੰਸਾਂ ਦੇ ਖਿਲਾਫ ਮਾਨੀਆ ਮਸੀਗੀ ਸਾਹਿਬ ਨੇ ਸਖਤ ਆਗਾਹ ਇਹਨਾਂ ਦੇ ਉੱਪਰ ਅਸੀਂ ਵੱਧ ਚੜ ਕੇ ਇਹਨਾਂ ਦੇ ਉੱਪਰ ਕੰਮ ਕਰਦੇ ਆ। ਤੇ ਜਿਹੜੀ ਬੈਕਗਰਾਉਂਡ ਜਿਹੜੀ ਬੈਕਗਰਾਉਂਡ ਦੇਖ ਲਈਏ ਮੁੰਡਾ ਹੈਗਾ 24 ਸਾਲ ਦਾ ਜੋ ਪਤਾ ਲੱਗਾ ਹਣੇ ਤੱਕ ਪੀਨੀ ਮਸੀਗੀ ਸਾਹਿਬ ਦੇ ਖਿਲਾਫ ਇੱਕ ਪਹਿਲੋ ਵੀ ਐਨਡੀਪੀਐ ਐਨਡੀਪੀਐਸ ਦਾ ਬੱਚਾ ਹੈਗਾ ਦਾ ਹੈਗਾ ਥਾਣਾ ਪਿੰਡੀ ਸਰਪੰਚ ਅਸੀਂ ਹੋਰ ਵੀ ਰਿਕਵਰੀ ਕਰਨ ਦੀ ਕੋਸ਼ਿਸ਼ ਨਹੀਂ ਕੜਾ ਕਿਥੋਂ ਤੋਂ ਚੋਰੀਆਂ ਕਰਕੇ ਕਿਹੜੇ ਕਿਹੜੇ ਇਹ ਪ੍ਰੋਪਰ ਮਾਰਕੀਟ ਦੇ ਵਿੱਚ 18 ਸਿਵਲ ਲਾਈਨ ਖਾਣਾ ਇੰਜੀਨੀਅਰ ਮੰਡੀ ਦੇ ਨੇੜੇ ਮਾਰਕੀਟ ਆਈ ਹੋਰ ਵਿੱਚ ਚੋਰੀਆਂ ਕਰਦੇ ਨੇ ਤੇ ਉੱਥੋਂ ਬਾਅਦ ਅੱਗੇ ਜਾ ਕੇ ਜੋ ਹੁਣ ਹੋਲ ਨਰਸੀਸਨ ਦੇ ਵਿੱਚ ਜਿਹੜੀ ਖੜੀ ਕਰੂਗੀ ਦਰਬਾਰ ਖੜੀ ਹੋਊਗੀ ਅਸੀਂ ਤੁਹਾਡੇ ਸਾਹਮਣੇ ਇਸ ਤਰ੍ਹਾਂ ਸਰ ਜੀ ਰਮਾਨ ਲਿਆ ਗਿਆ ਪ੍ਰਮਾਣਾਂ ਦੀ 2 ਦਿਨਾਂ ਦਾ ਲਿਆ ਗਿਆ ਕੱਲਾ ਸੀ ਉਹਨਾਂ ਵੀ ਹੋ ਰਹੀ ਇਹ ਅੱਲੇ ਤਾਂ ਕੱਲਾ ਹੀ ਫਿਕਰ ਚ ਹੋਇਆ ਜੀ ਜੋ ਸੀਸੀਟੀਵੀ ਫੋਟੋਸ ਦੇ ਵਿੱਚ ਸਾਨੂੰ ਆਇਆ ਕੱਲਾ ਹੀ ਸਰ ਇਸ ਤੋਂ ਲਾਹੋ ਕਿ ਕੈਸ਼ ਅਪ ਲੋ ਨਹੀਂ ਹਰਸ ਤੋਂ ਲਾਹੋ ਇਸ ਤੋਂ ਲਾਹੋ ਕੁਛ ਨਹੀਂ ਬਣੇਗਾ ਸਰ ਖੋਲਦਾ ਕਿਸ ਤਰ੍ਹਾਂ ਕੋਈ ਮ ਇਹ ਚਾਬੀ ਦੇ ਨਾਲ ਜਿਹੜੀ ਇੱਕ ਮਾਸਟਰ ਕੀ ਜਿਹੜੀ ਛੋਟੀ ਚਾਬੀ ਹੁੰਦੀ ਉਹਦੇ ਨਾਲ ਖੋਲ ਕੇ ਦੇਖੋ ਜੀ ਇਹ ਜਿਹੜਾ ਇਹ ਵੱਧ ਕਰ ਦਿੰਦਾ ਥੈਂਕ ਯੂ